ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਨਗਰ ਰਸੂਲਪੁਰ, ਜਿਸ ਨੂੰ ਬੀੜ ਤੇਜਾ ਸਿੰਘ ਕਹਿ ਕੇ ਵੀ ਯਾਦ ਕੀਤਾ ਜਾਂਦਾ ਹੈ, ਬਿਲਕੁਲ ਬਾਰਡਰ ਏਰੀਏ ਤੇ ਹੈ ਔਰ ਇਸ ਜਗ੍ਹਾ ਤੇ ਇਤਿਹਾਸਕ ਸਥਾਨ ਹੈ, ਮਹਾਂਪੁਰਖ ਬਾਬਾ ਹੀਰਾ ਦਾਸ ਜੀ ਦੀ ਪਿਆਰੀ ਯਾਦ ਵਿੱਚ ਬਣਿਆ ਹੋਇਆ। ਪਰ ਅਸੀਂ ਇਹਦੇ ਥੋੜ੍ਹੇ ਜਿਹੇ ਪਿਛੋਕੜ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹਾਂ ਔਰ ਤਾਂ ਕਿ ਸਾਡੇ ਜੋ ਆਉਣ ਵਾਲੀ ਜਨਰੇਸ਼ਨ ਹੈ ਉਸ ਨੂੰ ਪਤਾ ਲੱਗ ਸਕੇ। ਸਭ ਤੋਂ ਪਹਿਲਾਂ ਅਸੀਂ ਬਾਬਾ ਹੀਰਾ ਦਾਸ ਜੀ ਦੇ ਬਾਰੇ ਵਿੱਚ ਜ਼ਿਕਰ ਕਰਾਂਗੇ। ਬਾਬਾ ਹੀਰਾ ਦਾਸ ਜੀ ਦਾ ਜਨਮ ਪਿੰਡ ਸੁਰ ਸਿੰਘ ਦੇ ਵਸਨੀਕ ਭਾਈ ਅਬਦੁੱਲਾ ਜੀ ਦੇ ਗ੍ਰਹਿ ਵਿਖੇ ਸੰਮਤ ਅਠਾਰਾਂ ਸੌ ਸਤਾਹਠ ਦੇ ਮੁਤਾਬਕ ਸੰਨ ਅਠਾਰਾਂ ਸੌ ਦਸ ਦੇ ਵਿੱਚ ਹੋਇਆ ਸੀ ਔਰ ਆਪ ਜੀ ਨੇ ਇਸੇ ਹੀ ਨਗਰ ਦੇ ਰਹਿਣ ਵਾਲੇ ਮਹੰਤ ਸਾਧੂ ਸ਼ਰਨਦਾਸ ਜੀ ਦੇ ਪਾਸੋਂ ਦੀਖਿਆ ਪ੍ਰਾਪਤ ਕੀਤੀ ਔਰ ਉਹਨਾਂ ਦੇ ਪਾਸੋਂ ਹੀ ਗੁਰਬਾਣੀ ਦੀ ਸੰਥਿਆ ਜਿਹੜੀ ਸੀ ਪ੍ਰਾਪਤ ਕੀਤੀ ਔਰ ਸਾਧੂ ਸ਼ਰਨਦਾਸ ਜੀ ਦੀ ਪ੍ਰੇਰਣਾ ਦੇ ਨਾਲ ਹੀ ਬਾਬਾ ਹੀਰਾ ਦਾਸ ਜੀ ਨੇ ਕਾਂਸ਼ੀ ਵਿਖੇ ਜਾ ਕੇ, ਬਲਕਿ ਬਨਾਰਸ ਦੀ ਧਰਤੀ ਤੇ ਉੱਚ ਕੋਟੀ ਦੇ ਜੋ ਪੰਡਤ ਸਨ, ਆਚਾਰੀਆ ਸਨ, ਉਹਨਾਂ ਦੇ ਕੋਲੋਂ ਵੇਦਾਂਤ ਦੀ ਮੁਹਾਰਤ ਹਾਸਲ ਕੀਤੀ ਔਰ ਮੁੜ ਜਦੋਂ ਆਪਣੇ ਨਗਰ ਸੁਰ ਸਿੰਘ ਆਏ ਤੇ ਆਪਣੇ ਉਸਤਾਦ ਸਾਧੂ ਸ਼ਰਨਦਾਸ ਜੀ ਦੇ ਨਾਲ ਇਲਾਕੇ ਦੇ ਵਿੱਚ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਭਰਪੂਰ ਸਹਿਯੋਗ ਕੀਤਾ। ਸੋ ਇਸੇ ਹੀ ਤਰ੍ਹਾਂ ਜਦੋਂ ਨਗਰ ਗੰਡੀਵਿੰਡ, ਜੋ ਝਬਾਲ ਤੋਂ ਅਟਾਰੀ ਰੋਡ ਤੇ ਪੈਂਦਾ ਹੈ, ਜਿਸ ਨੂੰ ਸ਼ੇਰ ਸ਼ਾਹ ਸੂਰੀ ਮਾਰਗ ਕਹਿ ਕੇ ਵੀ ਯਾਦ ਕੀਤਾ ਜਾਂਦਾ ਹੈ, ਔਰ ਇਸ ਨਗਰ ਦੇ ਬਾਹਰ-ਬਾਰ ਇੱਕ ਵੱਡਾ ਤਾਲ ਸੀ ਔਰ ਸ਼ਾਹੀ ਮਹਿਲ ਸੀ ਔਰ ਇਹ ਪ੍ਰਚਲਿਤ ਸੀ, ਇੱਕ ਡਰ ਕਹਿ ਲਈਏ, ਵਹਿਮ ਕਹਿ ਲਈਏ, ਸਹਿਮ ਕਹਿ ਲਈਏ ਕਿ ਹਰ ਸਾਲ ਕੋਈ ਨਾ ਕੋਈ ਡੈਥ ਹੁੰਦੀ ਸੀ, ਮੌਤ ਹੁੰਦੀ ਸੀ ਤੇ ਇਹ ਭਾਵਨਾ ਬਣੀ ਹੁੰਦੀ ਸੀ ਇੱਥੇ ਦਿਓ ਪੈਂਦਾ ਹੈ। ਤਦੋਂ ਫਿਰ ਨਗਰ ਗੰਡੀਵਿੰਡ ਦੇ ਸੁਹਿਰਦ ਜਿਹੜੇ ਵਸਨੀਕ ਸੀ, ਉਹਨਾਂ ਨੇ ਜਾ ਕੇ ਬਾਬਾ ਸ਼ਰਨਦਾਸ ਜੀ ਦੇ ਪਾਸ ਬੇਨਤੀ ਕੀਤੀ ਔਰ ਉਹਨਾਂ ਨੇ ਬਾਬਾ ਹੀਰਾ ਦਾਸ ਜੀ ਨੂੰ ਨਗਰ ਗੰਡੀਵਿੰਡ ਵਿਖੇ ਭੇਜਿਆ। ਗੰਡੀਵਿੰਡ ਪਹੁੰਚ ਕੇ ਉਹਨਾਂ ਨੇ ਸੰਗਤ ਤੇ ਪੰਗਤ ਦੀ ਪ੍ਰਥਾ ਜੋ ਗੁਰੂ ਨਾਨਕ ਦੇ ਘਰ ਦੀ ਹੈ, ਉਸ ਨੂੰ ਬੜੀ ਦ੍ਰਿੜਤਾ ਨਾਲ ਨਿਭਾਉਣਾ ਸ਼ੁਰੂ ਕੀਤਾ ਔਰ ਉਹਨਾਂ ਨੇ ਰੱਜ ਕੇ ਧਰਮ ਦਾ ਪ੍ਰਚਾਰ ਕੀਤਾ, ਜਿਸ ਦੀ ਬਦੌਲਤ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਫੌਜਾਂ ਦੇ ਵਿੱਚ, ਸਿੱਖ ਫੌਜਾਂ ਵਿੱਚ ਜਾ ਕੇ ਵੀ ਧਰਮ ਦੇ ਪ੍ਰਚਾਰ ਪ੍ਰਸਾਰ ਕਰਨ ਦਾ ਸ਼ੁਭ ਅਵਸਰ ਪ੍ਰਾਪਤ ਕੀਤਾ ਔਰ ਭਰਪੂਰ ਮਾਣ ਸਨਮਾਨ ਹਾਸਲ ਹੋਇਆ। ਸੋ ਬਾਬਾ ਹੀਰਾ ਦਾਸ ਜੀ ਨੇ ਜਿਸ ਵੇਲੇ ਗੰਡੀਵਿੰਡ ਨਗਰ ਦੇ ਵਿੱਚ ਇੱਕ ਸੰਪਰਦਾ ਸ਼ੁਰੂ ਕੀਤੀ, ਜਿੱਥੇ ਇਹ ਬੱਚਿਆਂ, ਨਿਆਣਿਆਂ, ਸਿਆਣਿਆਂ ਨੂੰ ਗੁਰਮੁਖੀ ਪੜ੍ਹਾਈ ਜਾਂਦੀ ਸੀ, ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਸੀ, ਉੱਥੇ ਨਾਲ ਹੱਥ ਲਿਖਤ ਪੁਸਤ ਪੋਥੀਆਂ ਜਿਹੜੀਆਂ ਸੀ ਉਹ ਬਣਾ ਕੇ ਪੜ੍ਹਨ ਦੇ ਵਾਸਤੇ ਸੇਵਾ ਵਿੱਚ ਦਿੱਤੀਆਂ ਜਾਂਦੀਆਂ ਸੀ। ਬਾਬਾ ਹੀਰਾ ਦਾਸ ਜੀ ਦੇ ਬਹੁਤ ਸਾਰੇ ਸੇਵਕ ਹੋਏ, ਜਿਨ੍ਹਾਂ ਦੇ ਵਿੱਚ ਵੀਹ ਜਣੇ ਜਿਹੜੇ ਸੀ ਉਹ ਪ੍ਰਸਿੱਧ ਸੀ। ਔਰ ਇਹ ਦੱਸਣਾ ਵੀ ਜ਼ਰੂਰੀ ਬਣਦਾ ਹੈ ਕਿ ਜਿਸ ਨਗਰ ਰਸੂਲਪੁਰ ਦੇ ਵਿੱਚ ਅਸੀਂ ਖੜ੍ਹੇ ਹਾਂ, ਬੀੜ ਤੇਜਾ ਸਿੰਘ, ਔਰ ਇਸ ਨਗਰ ਦੇ ਆਲੇ ਦੁਆਲੇ ਇੱਕ ਕਿਲ੍ਹਾ ਨੂੰ ਵੀ ਕੰਧ ਬਣਾਉਣੀ ਚਾਹੁੰਦੇ ਸੀ ਔਰ ਉਸ ਸਮੇਂ ਸਰਦਾਰ ਪੰਜਾਬ ਸਿੰਘ ਕੁੰਮੇਦਾਨ ਤੇ ਉਹਨਾਂ ਦੇ ਨਾਲ ਕੁਝ ਹੋਰ ਸ਼ਹਿਰਦ ਜਿਹੜੇ ਵਸਨੀਕ ਸੀ, ਉਹਨਾਂ ਨੇ ਬਾਬਾ ਹੀਰਾ ਦਾਸ ਜੀ ਦੇ ਹਜ਼ੂਰ ਜਾ ਕੇ ਅਰਜ਼ ਕੀਤੀ। ਤਦੋਂ ਉਹਨਾਂ ਨੇ ਇਸ ਨਗਰ ਦੇ ਵਿੱਚ ਆਣ ਕੇ ਭਾਗ ਲਾਏ। ਅੱਜ ਉਹਨਾਂ ਦੀ ਯਾਦ ਵਿੱਚ ਇੱਥੇ ਇਤਿਹਾਸਕ ਸਥਾਨ ਹੈ, ਜਿੱਥੇ ਹਰ ਸਾਲ ਸਾਲਾਨਾ ਜੋੜ ਮੇਲਾ ਦੋ ਭਾਦਰੋਂ ਨੂੰ ਬੜੇ ਪਿਆਰ ਉਤਸ਼ਾਹ ਸਹਿਤ ਮਨਾਇਆ ਜਾਂਦਾ ਹੈ। ਅੱਜ ਕੱਲ੍ਹ ਇਸ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ ਔਰ ਜੋ Gurdwara Bir Baba Budha Sahib Ji ਦੀ ਦੇਖ ਰੇਖ ਹੇਠ ਇੱਥੋਂ ਦੀ ਸੇਵਾ ਸੰਭਾਲ ਚੱਲ ਰਹੀ ਹੈ, ਉਹਦੇ ਮੱਦੇਨਜ਼ਰ ਚੱਲਦਿਆਂ ਹੋਇਆਂ ਔਰ ਸੰਗਤਾਂ ਦੇ ਭਰਪੂਰ ਸਹਿਯੋਗ ਨਾਲ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿੱਥੇ ਸੁਹਾਵਣਾ ਦਰਬਾਰ ਬਣਿਆ ਹੋਇਆ ਹੈ, ਉੱਥੇ ਨਾਲ ਹੋਰ ਹੋਰ ਸੇਵਾਵਾਂ ਵੀ ਚੱਲ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੰਗਰ ਹਾਲ ਬਣੇਗਾ ਔਰ ਇਸੇ ਤਰ੍ਹਾਂ ਇੱਕ ਵੱਖਰਾ ਦਫ਼ਤਰ ਹੋਵੇਗਾ। ਤੇ ਅੱਜ ਜੋ ਸੀ ਪਾਣੀ ਦੀ ਲੋੜ ਨੂੰ ਮੁੱਖ ਰੱਖ ਕੇ ਬੋਰ ਵੀ ਕਰਵਾਇਆ ਗਿਆ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਆਦੇਸ਼ ਹੋਇਆ ਸੀ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਨਿਸ਼ਾਨ ਸਾਹਿਬ ਜੀ ਦੇ ਚੋਲੇ ਦਾ ਰੰਗ ਬਸੰਤੀ ਜਾਂ ਸੁਰਮਈ, ਉਸ ਨੂੰ ਸਵੀਕਾਰਦਿਆਂ ਹੋਇਆਂ ਜੋ ਇੱਥੇ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਸੰਤੀ ਰੰਗ ਦਾ ਚੋਲਾ ਸਾਹਿਬ ਜਿਹੜਾ ਹੈ ਉਹ ਨਿਸ਼ਾਨ ਸਾਹਿਬ ਦੇ ਉੱਪਰ ਚੜਾਇਆ ਗਿਆ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਨੂੰ ਮੰਨਿਆ ਗਿਆ ਹੈ। ਆਪ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਇਸ ਬਾਰਡਰ ਏਰੀਏ ਵਿੱਚ ਆਉਂਦੇ ਹੋ ਤੇ ਜ਼ਰੂਰ ਇਹਨਾਂ ਇਤਿਹਾਸਕ ਸਥਾਨਾਂ ਦੇ ਉੱਪਰ ਦਰਸ਼ਨ ਦੀਦਾਰ ਕਰਿਆ ਕਰੋ ਜੀ।
ਸੋ ਅੱਜ ਅਸੀਂ ਗੁਰੂ ਜੀ ਦੀ ਕਿਰਪਾ ਦੇ ਨਾਲ ਸਾਈਂ ਲੋਕ ਬਾਬਾ ਹੀਰਾ ਦਾਸ ਜੀ ਦੇ ਜੀਵਨ ਸੰਬੰਧੀ ਵਿਚਾਰਾਂ ਦੀ ਸਾਂਝ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਸ਼ੱਕ ਬਾਬਾ ਹੀਰਾ ਦਾਸ ਜੀ ਦੇ ਮੁਬਾਰਕ ਜੀਵਨ ਬਾਰੇ ਬਹੁਤਾ ਕੁਝ ਵਿਸਥਾਰ ਸਹਿਤ ਲਿਖਿਆ ਨਹੀਂ ਮਿਲਦਾ, ਫਿਰ ਵੀ ਮਹਾਨ ਕੋਸ਼ ਦੇ ਕਰਤਾ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ, ਇਸੇ ਤਰ੍ਹਾਂ ਮਹੰਤ ਗਣੇਸ਼ਾ ਸਿੰਘ ਜੀ ਨੇ ਆਪਣੀ ਰਚਨਾ ਭਾਰਤ ਮਤ ਦਰਪਣ ਵਿੱਚ ਅਤੇ ਗਿਆਨੀ ਗਿਆਨ ਸਿੰਘ ਜੀ ਨੇ ਆਪਣੀ ਪੰਥ ਪ੍ਰਸਿੱਧ ਰਚਨਾ ਸ੍ਰੀ ਗੁਰੂ ਪੰਥ ਪ੍ਰਕਾਸ਼ ਦੇ ਵਿੱਚ ਬਹੁਤ ਕੁਝ ਸੰਖੇਪ ਵਿੱਚ ਦੱਸਣ ਦਾ ਉਪਰਾਲਾ ਕੀਤਾ ਹੈ। ਸੋ ਖੈਰ, ਪੰਜਾਬ ਦਾ ਪ੍ਰਸਿੱਧ ਨਗਰ ਸੁਰ ਸਿੰਘ, ਤਿੱਥੋਂ ਦਾ ਵਸਨੀਕ ਹੈ ਭਾਈ ਅਬਦੁੱਲਾ, ਜੋ ਆਪਣੇ ਪਰਿਵਾਰ ਦੀ ਉਪਜੀਵਕਾ ਜੁੱਤੀਆਂ ਗੰਢ ਕੇ ਚਲਾਉਂਦਾ ਹੈ। ਔਰ ਭਾਈ ਅਬਦੁੱਲਾ ਜੀ ਦੇ ਗ੍ਰਹਿ ਵਿਖੇ ਸੰਮਤ ਅਠਾਰਾਂ ਸੌ ਸਤਾਹਠ ਦੇ ਮੁਤਾਬਕ ਸੰਨ ਅਠਾਰਾਂ ਸੌ ਦਸ ਨੂੰ ਇੱਕ ਬਾਲਕ ਦਾ ਜਨਮ ਹੋਇਆ। ਔਰ ਇਸ ਦੰਪਤੀ ਨੇ, ਪਤੀ ਪਤਨੀ ਨੇ ਜਿੱਥੇ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ, ਉੱਥੇ ਆਪਣੇ ਇਸ ਬੱਚੇ ਦਾ ਨਾਮ ਹੀਰਾ ਰੱਖਿਆ।
ਭਾਈ ਅਬਦੁੱਲਾ ਜੀ ਸਾਧੂ ਸ਼ਰਨਦਾਸ ਜੀ ਦੇ ਸ਼ਰਨ ਵਿੱਚ ਜਾ ਕੇ ਇਹਨਾਂ ਦੀ ਸੇਵਾ ਕਰਕੇ ਇਹਨਾਂ ਦੇ ਪਾਸੋਂ ਅੰਮ੍ਰਿਤਮਈ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰਦੇ ਸਨ। ਸੋ ਇਸ ਤਰ੍ਹਾਂ ਬਚਪਨ ਦੇ ਵਿੱਚ ਹੀ ਬਾਬਾ ਹੀਰਾ ਦਾਸ ਜੀ ਨੂੰ ਆਪਣੇ ਮਾਤਾ ਪਿਤਾ ਦੇ ਨਾਲ ਸਾਧੂ ਸ਼ਰਨਦਾਸ ਜੀ ਦੀ ਸੰਗਤ ਵਿੱਚ ਜਾਣ ਦਾ ਸੁਭਾਗ ਨਸੀਬ ਹੋਇਆ ਔਰ ਉਹਨਾਂ ਦੇ ਪਾਸੋਂ ਹੀ ਇਹਨਾਂ ਨੇ ਗੁਰਬਾਣੀ ਦੀ ਸੰਥਿਆ ਪ੍ਰਾਪਤ ਕੀਤੀ ਤੇ ਅਖੀਰ ਇਹ ਉਹਨਾਂ ਦੇ ਸੇਵਕ ਬਣ ਗਏ, ਬਲਕਿ ਇਹਨਾਂ ਦੇ ਨਾਮ ਨਾਲ ਹੀਰੇ ਦੇ ਦਾਸ ਵੀ ਲੱਗਿਆ ਬਾਬਾ ਹੀਰਾ ਦਾਸ ਜੀ। ਸਾਧੂ ਸ਼ਰਨਦਾਸ ਜੀ ਨੇ ਇਹਨਾਂ ਨੂੰ ਹੋਰ ਵੀ ਉਚੇਰੀ ਮਿਆਰੀ ਵਿੱਦਿਆ ਪ੍ਰਾਪਤ ਕਰਨ ਵਾਸਤੇ, ਧਾਰਮਿਕ ਗ੍ਰੰਥਾਂ ਦਾ ਅਧਿਐਨ ਬੋਧ ਕਰਨ ਵਾਸਤੇ ਇਹਨਾਂ ਨੂੰ ਕਾਂਸ਼ੀ ਭੇਜ ਦਿੱਤਾ ਔਰ ਬਨਾਰਸ ਵਿੱਚ ਪਹੁੰਚ ਕੇ ਇਹਨਾਂ ਨੇ ਬਹੁਤ ਪ੍ਰਸਿੱਧ ਪੰਡਤ ਵਿਦਵਾਨਾਂ ਦੇ ਪਾਸੋਂ ਵੇਦਾਂਤ ਦੇ ਗਿਆਨ ਦੀ ਮੁਹਾਰਤ ਹਾਸਲ ਕੀਤੀ ਔਰ ਜਦੋਂ ਵਾਪਸ ਨਗਰ ਸੁਰ ਸਿੰਘ ਆ ਗਏ ਤੇ ਆਪਣੇ ਉਸਤਾਦ ਸਾਧੂ ਸ਼ਰਨਦਾਸ ਜੀ ਦੇ ਨਾਲ ਇਲਾਕੇ ਦੇ ਵਿੱਚ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਾਸਤੇ ਬਹੁਤ ਵੱਡਾ ਸਹਿਯੋਗ ਕੀਤਾ। ਸੋ ਇਸੇ ਹੀ ਤਰ੍ਹਾਂ ਸ਼ੇਰ ਸ਼ਾਹ ਸੂਰੀ ਮਾਰਗ, ਇਸ ਮਾਰਗ ਦੇ ਉੱਪਰ ਝਬਾਲ ਤੋਂ ਜਦੋਂ ਅਸੀਂ ਅਟਾਰੀ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਇੱਕ ਨਗਰ ਆਉਂਦਾ ਹੈ ਜਿਸ ਦਾ ਨਾਂ ਹੈ ਗੰਡੀਵਿੰਡ। ਕਿਉਂਕਿ ਯਾਦ ਰਹੇ, ਇੱਕ ਗੰਡੀਵਿੰਡ ਜਦੋਂ ਅਸੀਂ ਤਰਨ ਤਾਰਨ ਤੋਂ ਹਰੀਕੇ ਨੂੰ ਜਾਂਦੇ ਹਾਂ, ਇਸ ਪਾਸੇ ਵੀ ਉਸ ਨੂੰ ਗੰਡੀਵਿੰਡ ਧੱਤਲ ਕਿਹਾ ਜਾਂਦਾ ਹੈ ਤੇ ਜਿਹੜਾ ਝਬਾਲ ਤੋਂ ਅਟਾਰੀ ਰੋਡ ਤੇ ਇਹਨੂੰ ਗੰਡੀਵਿੰਡ ਸਰਾਂ ਕਿਹਾ ਜਾਂਦਾ ਹੈ। ਸੋ ਇਹ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਸੀ, ਇਸ ਰਸਤੇ ਦੇ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦੀ ਵਿੱਥ ਦੇ ਉੱਪਰ ਮਨਾਰ ਬਣੇ ਹੋਏ, ਨਾਲ ਖੂਹੀਆਂ ਬਣੀਆਂ ਹੋਈਆਂ ਤੇ ਜਿਹੜੀਆਂ ਫੌਜਾਂ ਸੀ ਉਹਨਾਂ ਦੇ ਮੁਕਾਮ ਕਰਨ ਵਾਸਤੇ ਰਿਹਾਇਸ਼ਗਾਹ ਤੇ ਉਹਨਾਂ ਦੇ ਜਲ ਪਾਣੀ ਛਕਣ ਵਾਸਤੇ, ਇਹਨਾਂ ਦੇ ਘੋੜਿਆਂ ਦੇ ਜਲ ਪਾਣੀ ਛਕਣ, ਇਸ਼ਨਾਨ ਕਰਨ ਵਾਸਤੇ ਵੱਡੇ ਵੱਡੇ ਤਾਲ ਵੀ ਬਣੇ ਹੋਏ ਸੀ। ਇਸੇ ਤਰ੍ਹਾਂ ਦਾ ਤਾਲ ਔਰ ਸ਼ਾਹੀ ਮਹਲ ਗੰਡੀਵਿੰਡ ਵੀ ਬਣਿਆ ਹੋਇਆ ਸੀ ਸੜਕ ਦੇ ਉੱਪਰ ਹੀ। ਸੋ ਇੱਥੇ ਆਮ ਇੱਕ ਡਰ ਭਰਮ, ਜਿਹਨੂੰ ਅਸੀਂ ਵਹਿਮ ਜਾਂ ਸਹਿਮ ਕਹਿ ਲਈਏ, ਉਹ ਬਣਿਆ ਹੋਇਆ ਸੀ ਕਿ ਹਰ ਸਾਲ ਇੱਥੇ ਇੱਕ ਵਿਅਕਤੀ ਦੀ ਮੌਤ ਹੁੰਦੀ ਸੀ ਤੇ ਪਿੰਡ ਦੇ ਲੋਕ ਬੜੇ ਸਹਿਮੇ ਹੋਏ ਸੀ। ਕੁਝ ਸੁਹਿਰਦ ਨਗਰ ਦੇ ਲੋਕਾਂ ਨੇ ਸੁਰ ਸਿੰਘ ਜਾ ਕੇ ਬਾਬਾ ਸ਼ਰਨਦਾਸ ਜੀ ਦੇ ਹਜ਼ੂਰ ਅਰਜ਼ ਕੀਤੀ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਆਪਣੇ ਮੁਬਾਰਕ ਚਰਨ ਪਾਓ ਔਰ ਇਹਨਾਂ ਸੁਹਿਰਦ ਆਗੂਆਂ ਦੀ ਬੇਨਤੀ ਨੂੰ ਸਵੀਕਾਰਦਿਆਂ ਸਾਧੂ ਸ਼ਰਨਦਾਸ ਜੀ ਨੇ ਬਾਬਾ ਹੀਰਾ ਦਾਸ ਜੀ ਨੂੰ ਤਿਨਾਂ ਦੇ ਨਾਲ ਪਿੰਡ ਗੰਡੀਵਿੰਡ ਭੇਜ ਦਿੱਤਾ। ਬਾਬਾ ਹੀਰਾ ਦਾਸ ਜੀ ਨੇ ਨਗਰ ਗੰਡੀਵਿੰਡ ਦੇ ਵਿੱਚ ਆ ਕੇ ਜੋ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀਆਂ ਚਲਾਈਆਂ ਹੋਈਆਂ ਪਰੰਪਰਾਵਾਂ ਨੇ, ਸੰਗਤ ਤੇ ਪੰਗਤ, ਉਹਨਾਂ ਨੂੰ ਬੜੀ ਦ੍ਰਿੜਤਾ ਦੇ ਨਾਲ ਨਿਭਾਉਣਾ ਸ਼ੁਰੂ ਕੀਤਾ।
ਔਰ ਇੱਥੇ ਬੇਨਤੀ ਕਰ ਦੇਵਾਂ ਕਿ ਜਿਵੇਂ ਸਾਧੂ ਸ਼ਰਨਦਾਸ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਸੀ, ਇਸੇ ਤਰ੍ਹਾਂ ਹੀ ਬਾਬਾ ਹੀਰਾ ਦਾਸ ਜੀ ਵੀ। ਉਹਨਾਂ ਨੇ ਸਥਾਨ ਤੇ ਗੁਰੂ ਕੇ ਲੰਗਰ ਚਲਾਏ ਔਰ ਨਾਲ ਹੀ ਇੱਥੇ ਸ਼ਬਦ ਦਾ ਲੰਗਰ ਵੀ ਲਾਇਆ। ਨਿਆਣਿਆਂ ਸਿਆਣਿਆਂ ਨੂੰ ਗੁਰਮੁਖੀ ਪੜ੍ਹਾਉਣੀ, ਗੁਰਬਾਣੀ ਦੀ ਸੰਥਿਆ ਦੇਣੀ ਔਰ ਗੁਰਬਾਣੀ ਦੀਆਂ ਪੋਥੀਆਂ ਲਿਖ ਲਿਖ ਕੇ ਅੱਗੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਸੇਵਾ ਹਿੱਤ ਵੰਡਣੀਆਂ। ਉਹਨਾਂ ਦੇ ਪ੍ਰਚਾਰ ਤੋਂ ਬਹੁਤ ਜ਼ਿਆਦਾ ਸੰਗਤ ਪ੍ਰਭਾਵਿਤ ਹੋਈ। ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੀਆਂ ਫੌਜਾਂ ਦੇ ਵਿੱਚ ਤਿੰਨਾਂ ਨੂੰ ਗੁਰਮਤਿ ਦੇ ਪ੍ਰਚਾਰ ਕਰਨ ਹਿੱਤ ਅਰਜ਼ ਕੀਤੀ ਔਰ ਤਿੰਨਾਂ ਦੀ ਬੇਨਤੀ ਨੂੰ ਸਵੀਕਾਰ ਕਰਦਿਆਂ ਬਾਬਾ ਹੀਰਾ ਦਾਸ ਜੀ ਨੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਸਿੱਖ ਫੌਜਾਂ ਵਿੱਚ ਜਾ ਕੇ ਵੀ ਗੁਰਮਤਿ ਦਾ ਪ੍ਰਚਾਰ ਕੀਤਾ ਔਰ ਮਹਾਰਾਜਾ ਦੇ ਵੱਲੋਂ ਆਪ ਜੀ ਨੂੰ ਬਹੁਤ ਮਾਣ ਸਨਮਾਨ ਦੇ ਕੇ ਨਵਾਜਿਆ ਗਿਆ। ਔਰ ਜਦੋਂ ਸਤਲੁਜ ਦੀ ਜੰਗ ਹੋਈ, ਇਸ ਜੰਗ ਤੇ ਜਾਣ ਤੋਂ ਪਹਿਲਾਂ ਗਿਆਨੀ ਗਿਆਨ ਸਿੰਘ ਜੀ ਹੋਰਾਂ ਦੇ ਮੁਤਾਬਕ ਬਹੁਤ ਸਾਰੇ ਸਿੱਖ ਯੋਧੇ ਜਿਹੜੇ ਸੀ ਆਪਣੀ ਕੁਝ ਅਮਾਨਤ ਬਾਬਾ ਜੀ ਦੇ ਕੋਲ ਰੱਖ ਕੇ ਕਿ ਜੇ ਅਸੀਂ ਵਾਪਸ ਆ ਗਏ ਲੈ ਲਵਾਂਗੇ। ਔਰ ਇਹ ਜਦੋਂ ਜੰਗ ਹੋਈ, ਇਹਦੇ ਵਿੱਚ ਬਹੁਤ ਸਾਰੇ ਸਿੰਘ ਜਿਹੜੇ ਸੀ ਸ਼ਹੀਦ ਹੋ ਗਏ। ਜਿਹੜੇ ਵਾਪਸ ਆਏ ਉਹਨਾਂ ਨੇ ਵੀ ਰੱਖੀ ਹੋਈ ਅਮਾਨਤ ਬਾਬਾ ਹੀਰਾ ਦਾਸ ਜੀ ਦੇ ਪਾਸ ਜਿਹੜੀ ਸੀ ਉਹ ਵਾਪਸ ਨਾ ਲਈ। ਸੋ ਇਸ ਤਰ੍ਹਾਂ ਬਾਬਾ ਹੀਰਾ ਦਾਸ ਜੀ ਨੇ ਤਿੰਨਾਂ ਦੀ ਬੇਨਤੀ ਨੂੰ ਸਵੀਕਾਰਦਿਆਂ ਔਰ ਇੱਥੇ ਬਹੁਤ ਵੱਡਾ ਬਾਗ ਲਗਵਾਇਆ ਔਰ ਇੱਥੋਂ ਦੀ ਬਹੁਤ ਵੱਡੀ ਮਹਾਨਤਾ ਹੋਈ। ਔਰ ਫਿਰ ਇੱਥੇ ਇੱਕ ਸੰਪਰਦਾ ਨੁਮਾ ਹੀਰਾ ਦਾਸੀਏ ਕਰਕੇ ਪ੍ਰਸਿੱਧ ਹੋ ਗਈ। ਬਾਬਾ ਹੀਰਾ ਦਾਸ ਜੀ ਦੇ ਬਹੁਤ ਸਾਰੇ ਚੇਲੇ ਸੀ, ਜਿਨ੍ਹਾਂ ਵਿੱਚੋਂ ਵੀਹ ਬਹੁਤ ਪ੍ਰਸਿੱਧ ਹੋਏ ਔਰ ਜਿਨ੍ਹਾਂ ਦੇ ਵਿੱਚੋਂ ਇੱਕ ਸੀ ਸਾਧੂ ਸੰਤ ਦਾਸ। ਬਾਬਾ ਹੀਰਾ ਦਾਸ ਜੀ ਨੇ ਆਪਣਾ ਪੰਚ ਭੌਤਿਕ ਸਰੀਰ ਛੱਡਣ ਦਾ ਸਮਾਂ ਨੇੜੇ ਆਇਆ ਜਾਣਦਿਆਂ ਹੋਇਆਂ ਇਹ ਜਿਹੜੀ ਇੱਥੋਂ ਦੀ ਜ਼ਿੰਮੇਵਾਰੀ ਸੀ ਸੰਪਰਦਾਇਕ, ਉਹ ਆਪਣੇ ਪਿਆਰੇ ਸੇਵਕ ਸਾਧੂ ਸੰਤ ਦਾਸ ਜੀ ਨੂੰ ਸੌਂਪ ਦਿੱਤੀ ਤੇ ਆਪ ਇੱਕ ਭਾਦਰੋਂ ਸੰਮਤ ਉੱਨੀ ਸੌ ਛੱਤੀ ਦੇ ਮੁਤਾਬਕ, ਬਲਕਿ ਅਠਾਰਾਂ ਸੌ ਉਨਾਸੀ ਸਨ ਨੂੰ ਪ੍ਰਭੂਪੁਰ ਪਿਆਨਾ ਕਰ ਲਿਆ। ਔਰ ਬਾਬਾ ਹੀਰਾ ਦਾਸ ਜੀ ਨੇ ਇਲਾਕੇ ਦੀਆਂ ਸੰਗਤਾਂ ਨੂੰ ਬਹੁਤ ਭਾਗ ਲਾਏ। ਔਰ ਇਸੇ ਤਰ੍ਹਾਂ ਥੋੜਾ ਹਟਵਾਂ ਪਿੰਡ ਪੈਂਦਾ ਹੈ ਰਸੂਲਪੁਰ। ਉੱਥੋਂ ਦੇ ਵਡੇਰਿਆਂ ਤੋਂ ਸੁਣਨ ਵਾਸਤੇ ਮਿਲਿਆ ਕਿ ਜਦੋਂ ਇਹ ਨਗਰ ਦੇ ਆਲੇ ਦੁਆਲੇ ਕਿਲ੍ਹਾ ਨੂੰ ਕੰਧ ਕਰਨੀ ਚਾਹੁੰਦੇ ਸੀ, ਹੁੰਦੀ ਨਹੀਂ ਸੀ, ਤਦੋਂ ਨਗਰ ਦੇ ਲੋਕਾਂ ਨੇ ਬਾਬਾ ਹੀਰਾ ਦਾਸ ਜੀ ਨੂੰ ਬੇਨਤੀ ਕੀਤੀ ਤੇ ਆਪ ਚੱਲ ਕੇ ਰਸੂਲਪੁਰ ਗਏ। ਉਸ ਅਸਥਾਨ ਤੇ ਵੀ ਬਾਬਾ ਹੀਰਾ ਦਾਸ ਜੀ ਦੀ ਯਾਦ ਵਿੱਚ ਇਤਿਹਾਸਕ ਅਸਥਾਨ ਜਿਹੜਾ ਸ਼ੋਭਨੀਕ ਹੈ, ਜਿਵੇਂ ਕਿ ਪਿੰਡ ਗੰਡੀਵਿੰਡ ਦੇ ਵਿੱਚ।
ਔਰ ਅੱਜ ਕੱਲ੍ਹ ਇਸ ਗੁਰਦੁਆਰਾ ਸਾਹਿਬ ਜੀ ਦਾ ਸੇਵਾ ਸੰਭਾਲ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ, ਪਿੰਡ ਗੰਡੀਵਿੰਡ ਦਾ ਵੀ ਔਰ ਇਸੇ ਤਰ੍ਹਾਂ ਰਸੂਲਪੁਰ ਦਾ ਵੀ। ਔਰ ਬਾਬਾ ਹੀਰਾ ਦਾਸ ਜੀ, ਜਦੋਂ ਅਸੀਂ ਉਹਨਾਂ ਦੇ ਬਾਬਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਮਹੰਤ ਗਣੇਸ਼ਾ ਦਾਸ ਜੀ ਹੁਣੀ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ, ਬਾਅਦ ਵਿੱਚ ਤਿਨਾਂ ਦਾ ਨਾਮ ਮਹੰਤ ਗਣੇਸ਼ਾ ਸਿੰਘ ਪਿਆ, ਜਿਨ੍ਹਾਂ ਦੀ ਪੁਸਤਕ ਦਾ ਆਪਾਂ ਜ਼ਿਕਰ ਕੀਤਾ ਹੈ ਭਾਰਤੀ ਮਤ ਦਰਪਣ। ਤੇ ਇਸੇ ਤਰ੍ਹਾਂ ਗਿਆਨੀ ਗਿਆਨ ਸਿੰਘ ਹੋਰਾਂ ਦੀ ਲਿਖੀ ਪੁਸਤਕ ਪੰਥ ਪ੍ਰਸਿੱਧ ਪੋਥੀ ਸ੍ਰੀ ਗੁਰੂ ਪੰਥ ਪ੍ਰਕਾਸ਼, ਜਦੋਂ ਅਸੀਂ ਤਿੰਨਾਂ ਨੂੰ ਵਾਚਦੇ ਹਾਂ ਤੇ ਬਹੁਤ ਕੁਝ ਸਾਡੇ ਸਾਹਮਣੇ ਆਉਂਦਾ ਹੈ ਕਿ ਇਹਨਾਂ ਦੇ ਬਸਤਰ ਜਿਹੜੇ ਸੀ ਉਹ ਗੇਰੂ ਰੰਗ ਦੇ ਹੁੰਦੇ ਸੀ ਔਰ ਇਹ ਆਪ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਸ਼ਟ ਮੰਨਦੇ ਸੀ। ਜਦੋਂ ਉਹਨਾਂ ਨੇ ਗੰਡੀਵਿੰਡ ਸਰਾਂ ਦੇ ਵਿੱਚ ਇਸ ਸੰਪਰਦਾ ਨੂੰ ਅੱਗੇ ਤੋਰਿਆ ਤੇ ਜਿਹੜੇ ਨਵੇਂ ਆਉਣ ਵਾਲੇ ਸਿੱਖ ਸੇਵਕ ਸੀ ਉਹਨਾਂ ਨੂੰ ਅੰਮ੍ਰਿਤ ਵੀ ਛਕਾਇਆ ਜਾਂਦਾ ਸੀ। ਔਰ ਇਸ ਤਰ੍ਹਾਂ ਬਾਬਾ ਹੀਰਾ ਦਾਸ ਜੀ ਕਿਸੇ ਦੇ ਉੱਪਰ ਥੋਪਦੇ ਨਹੀਂ ਸਨ, ਇੰਨਾ ਜ਼ਰੂਰ ਕਹਿੰਦੇ ਸੀ ਕਿ ਗੁਰੂ ਦਾ ਹੁਕਮ ਹੈ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਔਰ ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਉੱਤਮ ਸ੍ਰੇਸ਼ਟ ਮੰਨਣਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸ੍ਰੇਸ਼ਟ ਨੇ, ਸਰਵਉੱਚ ਨੇ। ਇਹਦੇ ਬਾਰੇ ਗਿਆਨੀ ਗਿਆਨ ਸਿੰਘ ਨੇ ਬੜੇ ਵਿਸਥਾਰ ਸਹਿਤ ਲਿਖਿਆ ਹੋਇਆ। ਸੋ ਇਸ ਤਰ੍ਹਾਂ ਬਾਬਾ ਹੀਰਾ ਦਾਸ ਜੀ ਗੋਲਾ ਗੁਰੂ ਦੇ ਪੁਜਾਰੀ ਨਹੀਂ ਸੀ ਔਰ ਜਿਹੜੇ ਇਹਨਾਂ ਦੇ ਸਿੱਖ ਸੇਵਕ ਸੀ ਜਾਂ ਇਹਨਾਂ ਦੀ ਸੰਗਤ ਕਰਨ ਵਾਲੇ ਸੀ, ਉਹਨਾਂ ਨੂੰ ਹਰ ਪ੍ਰਕਾਰ ਦਾ ਨਸ਼ਾ ਕਰਨ ਤੋਂ ਵਰਜਦੇ ਸੀ, ਕਿਉਂਕਿ ਜ਼ਰੂਰੀ ਸੀ ਕਿ ਇਹਨਾਂ ਨਸ਼ਿਆਂ ਨੂੰ ਛੱਡਿਆ ਜਾਵੇ, ਇਹ ਗੁਰਮਤਿ ਸਿਧਾਂਤ ਦੇ ਅਨੁਕੂਲ ਨਹੀਂ ਹਨ। ਅਗਰ ਨਸ਼ਾ ਕਰਨਾ ਹੈ ਤੇ ਨਾਮ ਬਾਣੀ ਦਾ ਹੋਵੇ। ਸੋ ਇਸ ਤਰ੍ਹਾਂ ਬਾਬਾ ਹੀਰਾ ਦਾਸ ਜੀ ਨੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਔਰ ਇਹਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਹਰ ਪੱਖ ਤੋਂ ਵਧੇਰੇ ਸਹਿਯੋਗ ਕੀਤਾ ਤੇ ਅੱਜ ਵੀ ਉਹਨਾਂ ਦਾ ਮਾਣ ਸਨਮਾਨ ਜਿਹੜਾ ਹੈ ਉਹ ਬਰਕਰਾਰ ਹੈ। ਸੋ ਇਸ ਤਰ੍ਹਾਂ ਥੋੜ੍ਹਾ ਜਿਹਾ ਜਿੰਨਾ ਕੁ ਮਿਲਿਆ ਉਹਦੇ ਵਿੱਚੋਂ ਕੁਝ ਕੁ ਤੱਥ ਆਪ ਜੀ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਗੁਰਦੁਆਰਾ ਬਾਬਾ ਹੀਰਾ ਦਾਸ ਜੀ ਜੋ ਨਗਰ ਗੰਡੀਵਿੰਡ ਵਿਖੇ ਸ਼ੋਭਨੀਕ ਹੈ, ਇਸੇ ਤਰ੍ਹਾਂ ਰਸੂਲਪੁਰ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਹੈ ਤੇ ਇਸ ਥਾਂ ਤੇ ਹਰ ਸਾਲ ਇੱਕ ਭਾਦਰੋਂ ਨੂੰ ਸਾਲਾਨਾ ਜੋੜ ਮੇਲਾ ਬੜੇ ਪ੍ਰੇਮ ਉਤਸ਼ਾਹ ਸਹਿਤ ਮਨਾਇਆ ਜਾਂਦਾ ਹੈ। ਗੰਡੀਵਿੰਡ ਪਿੰਡ ਵਿੱਚ ਇੱਕ ਭਾਦਰੋਂ ਨੂੰ ਔਰ ਰਸੂਲਪੁਰ ਨਗਰ ਦੇ ਵਿੱਚ ਦੋ ਭਾਦਰੋਂ ਨੂੰ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਰ ਆਪਾਂ ਨੂੰ ਜਾਣਕਾਰੀ ਮਿਲੀ ਤੇ ਜ਼ਰੂਰ ਆਪ ਜੀ ਨਾਲ ਸਾਂਝੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।